ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਤ ਜੈ ਸੰਵਿਧਾਨ। ਆਰ ਆਰ ਵਾਲਮੀਕੀ, ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰਸਟ ਵੱਲੋਂ ਉਪ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਬੇਨਤੀ ਹੈ ਸਾਰੀ ਸੰਗਤ ਨੂੰ, ਹੱਥ ਬੋ- ਹੱਥ ਜੋੜ ਕੇ ਰਿਕਵੈਸਟ ਆ ਕਿ ਇੱਕ ਨਾ ਮੈਂ ਵੀਡੀਓ ਦੇਖ ਰਿਹਾ ਸੀ, ਕੁਛ ਲੜਕੇ ਯਾਤਰਾ ਗਏ ਔਰ ਉਹਨਾਂ ਨੇ ਬਾਬਾ ਬਾਲਕ ਨਾਥ ਜੀ ਦੇ ਔਰ ਬਾਬਾ ਵਡਭਾਗ ਸਿੰਘ ਜੀ ਦੇ ਯਾਤਰਾ ਤੇ ਉਹ ਗਏ ਔਰ ਉਹ ਵੀਡੀਓ ਪਾ ਰਹੇ ਆ ਕਿ ਸਾਡੇ ਹਿਮਾਚਲ ਪੁਲਿਸ ਨੇ ਭਿੰਡਰਾਂ ਵਾਲੇ ਸੰਤਾਂ ਦੇ ਝੰਡੇ ਉਤਾਰ ਦਿੱਤੇ ਤੇ ਸਾਡੇ ਦੋ ਮੋਟਰਸਾਈਕਲ ਜਿਹੜੇ ਹੈ ਉਹ ਥਾਣੇ ਲੈ ਗਏ ਤੇ ਹਿਮਾਚਲ ਪੁਲਿਸ ਜਿਹੜੀ ਆ ਧੱਕਾ ਕਰ ਰਹੀ ਹੈ ਔਰ ਸਾਡੇ ਝੰਡੇ ਲਾਹ ਤੇ ਭਿੰਡਰਾਂ ਵਾਲੇ ਸੰਤਾਂ ਦੇ। ਭਾਈ, ਜੇ ਤੁਸੀਂ ਸ਼ਰਧਾ ਦੇ ਨਾਲ ਗਏ ਹੋ, ਸ਼ਰਧਾ ਦੇ ਨਾਲ ਗਏ ਹੋ, ਤੇ ਫਿਰ ਬਾਬਾ ਵਡਭਾਗ ਸਿੰਘ ਜੀ ਦੀ ਇੱਕ ਉਹਨਾਂ ਦਾ ਝੰਡਾ ਲਾ ਦਿੰਦੇ। ਤੁਸੀਂ ਭਿੰਡਰਾਂ ਵਾਲੇ ਸੰਤਾਂ ਨੂੰ ਬਾਬਾ ਵਡਭਾਗ ਸਿੰਘ ਜੀ ਤੋਂ ਵੱਡਾ ਸਾਬਤ ਕਰਨਾ ਚਾਹੁੰਦੇ ਹੋ? ਅਸੀਂ ਵੀ ਸਤਿਕਾਰ ਕਰਦੇ ਹਾਂ ਭਿੰਡਰਾਂ ਵਾਲੇ ਸੰਤਾਂ ਦਾ। ਸੰਘਰਸ਼ ਵਿੱਚ ਸਾਡਾ ਵੀ ਪੂਰੇ ਦਾ ਪੂਰਾ ਇੱਕ ਪਰਿਵਾਰ ਜਿਹੜਾ ਵਾ ਸੰਘਰਸ਼ ਦੀ ਭੇਟ ਚੜਿਆ ਹੈ। ਅਸਲ ਦੇ ਵਿੱਚ ਤੁਸੀਂ ਵਿਰੋਧ ਕਰਾ ਕ- ਕ- ਇਹ ਇਸ ਚੀਜ਼ ਦਾ ਨਾ ਵਿਰੋਧ ਕਰਾ ਰਹੇ ਹੋ, ਠੀਕ ਹੈ ਨਾ? ਜਦੋਂ ਭਿੰਡਰਾਂ ਵਾਲੇ ਸੰਤਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਆ, ਉਦੋਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ। ਜ਼ਰੂਰੀ ਹੈ ਕਿ ਹਰ ਜਗ੍ਹਾ ਭਿੰਡਰਾਂ ਵਾਲੇ ਨੂੰ ਆਪਾਂ ਅੱਗੇ ਰੱਖਣਾ ਆ? ਇਹ ਚੀਜ਼ਾਂ ਦੇ ਅਸੀਂ ਅੱਖੀਂ ਵੇਖੀਆਂ ਨੇ ਕਿ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਹੁੰਦਾ ਆ, ਤੇ ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਕੋਈ ਨਾਂ ਨਹੀਂ ਲੈਂਦਾ। ਉੱਥੇ ਸਿਰਫ ਔਰ ਸਿਰਫ ਭਿੰਡਰਾਂ ਵਾਲੇ ਦੇ ਜਿਹੜੇ ਆ ਉਹੋ ਹੀ ਪ੍ਰਸੰਗ ਚੱਲਦੇ ਹੁੰਦੇ ਨੇ। ਕੋਈ ਵੀ ਵੇਖ ਲਓ, ਕਿਤੇ ਵੀ ਲੰਗਰ, ਕਿਸੇ ਵੀ ਦਿਨ ਤਿਉਹਾਰ ਤੇ ਕੁਝ ਵੀ ਚੱਲਦਾ ਹੁੰਦਾ ਆ, ਪਰ ਉੱਥੇ ਸਿਰਫ ਔਰ ਸਿਰਫ ਭਿੰਡਰਾਂ ਵਾਲੇ ਦਾ, ਕਿਉਂਕਿ ਅਸਲ ਦੇ ਵਿੱਚ ਵਿਰੋਧ ਕਰਾਉਂਦੇ ਹੋ ਤੁਸੀਂ। ਅਸੀਂ ਇਹ ਨਹੀਂ ਕਹਿੰਦੇ ਕਿ ਭਿੰਡਰਾਂ ਵਾਲੇ ਦੀ ਕੁਰਬਾਨੀ ਛੋਟੀ ਹੈ, ਬਹੁਤ ਸਾਡਾ ਉਹ ਸਤਿਕਾਰਯੋਗ ਆ, ਭਿੰਡਰਾਂ ਵਾਲੇ ਦੀ ਬਹੁਤ ਵੱਡੀ ਕੁਰਬਾਨੀ ਹੈ। ਪਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਭਿੰਡਰਾਂ ਵਾਲੇ ਤੋਂ ਵੀ ਵੱਡੀਆਂ ਕੁਰਬਾਨੀਆਂ ਬਾਬਾ ਦੀਪ ਸਿੰਘ ਜੀ ਵਰਗੇ, ਬਾਬਾ ਮਨੀ ਸਿੰਘ ਵਰਗੇ, ਜਿਨ੍ਹਾਂ ਨੇ ਬੰਦ-ਬੰਦ ਕਟਵਾਇਆ ਔਰ ਜਿਨ੍ਹਾਂ ਨੇ ਬਿਨਾਂ ਅਸੀਸ ਤੋਂ ਲੜੇ, ਉਹ ਵੀ ਕੁਰਬਾਨੀਆਂ ਹੈਗੀਆਂ ਨੇ। ਬਾਬਾ ਜੀਵਨ ਸਿੰਘ ਦੀ ਕੁਰਬਾਨੀ ਹੈਗੀ ਹੈ। ਕਦੇ ਤੁਹਾਡੇ ਨਾਂ ਤੇ ਬਾਬਾ ਜੀਵਨ ਸਿੰਘ ਦਾ ਨਾਂ ਕਿਉਂ ਨਹੀਂ ਆਉਂਦਾ? ਦਸਵੇਂ ਪਾਤਸ਼ਾਹ ਦਾ ਪਰਿਵਾਰ ਜੇ ਉਹਨਾਂ ਨੇ ਧਰਮ ਦੇ ਲੇਖੇ ਲਾਇਆ ਹੈ, ਤੇ ਬਾਬਾ ਜੀਵਨ ਸਿੰਘ ਦਾ ਵੀ ਪਰਿਵਾਰ ਧਰਮ ਦੇ ਲੇਖੇ ਹੀ ਲੱਗਾ ਹੈ।
ਤੁਸੀਂ ਇਹਨਾਂ ਸਾਰੀਆਂ ਕੁਰਬਾਨੀਆਂ ਨੂੰ ਇੱਕ ਛੋਟਾ ਕਰ ਦੇਣਾ ਚਾਹੁੰਦੇ ਹੋ ਤੇ ਭਿੰਡਰਾਂਵਾਲੇ ਦੀ ਕੁਰਬਾਨੀ ਨੂੰ ਵੱਡੀ ਕਰ ਦੇਣਾ ਚਾਹੁੰਦੇ ਹੋ, ਜਦ ਕਿ ਅੱਜ ਬੱਚਾ ਵੀ ਜਿਹੜਾ ਆ ਉਹ ਵੀ ਇੱਕ ਭਿੰਡਰਾਂਵਾਲੇ ਦਾ ਹੀ ਨਾਂ ਲੈਂਦਾ ਆ, ਉਹਨਾਂ ਨੂੰ ਗੁਰੂ ਭੁੱਲਾ ਹੋਇਆ ਹੈ। ਮੇਰੇ ਵੀਰ, ਭਿੰਡਰਾਂਵਾਲੇ ਸੰਤਾਂ ਦੀ ਕੁਰਬਾਨੀ ਛੋਟੀ ਨਹੀਂ ਹੈ, ਉਹ ਵੀ ਇੱਕ ਸ਼ਹੀਦ ਨੇ, ਸਾਡੇ ਸਤਿਕਾਰਯੋਗ ਨੇ, ਪਰ ਕਿਰਪਾ ਕਰਕੇ ਉਹਨਾਂ ਦਾ ਵਿਰੋਧ ਨਾ ਕਰਵਾਓ। ਇਹਨਾਂ ਦਾ ਵਿਰੋਧ ਕਰਵਾਉਂਦੇ ਹੋ ਤੁਸੀਂ ਗੱਲ ਗੱਲ ਤੇ, ਗੱਲ ਗੱਲ ਤੇ, ਗੱਲ ਗੱਲ ਤੇ। ਉਧਰੋਂ ਤੁਹਾਡਾ ਇਹ ਇਹ ਵਿਰੋਧ, ਇਹ ਫੋਟੋਆਂ ਲਾਉਣ ਨਾਲ, ਝੰਡੇ ਲਾਉਣ ਨਾਲ ਤੁਹਾਡਾ ਸੂਤਰ, ਉਧਰੋਂ ਵਿਰੋਧ ਕਰਨ ਵਾਲਿਆਂ ਦਾ ਸੂਤਰ, ਤੇ ਇਹਦੇ ਵਿੱਚ ਪਿਸਦੇ ਨੇ ਜਿਹੜੇ ਆਮ ਸਾਡੇ ਵਰਗੇ ਲੋਕ ਆ। ਔਰ ਬੇਨਤੀ ਆ ਵੀਰ ਮੇਰੀ, ਕਿਰਪਾ ਕਰਕੇ ਵਿਰੋਧ ਨਾ ਕਰਵਾਓ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਭਰਾ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਨਾ, ਸਾਰੇ ਸ਼ਹੀਦਾਂ ਨੂੰ ਸਤਿਕਾਰਯੋਗ ਰੱਖੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਾਰਿਆਂ ਦੀਆਂ ਫੋਟੋਆਂ ਲਾਓ, ਸਾਰਿਆਂ ਦਾ ਪ੍ਰਚਾਰ ਕਰੋ। ਜ਼ਰੂਰੀ ਨਹੀਂ ਹੈ ਕਿ ਆਪਾਂ ਇੱਕ ਹੀ ਇੱਕ ਹੀ ਸ਼ਹੀਦ ਨੂੰ ਅੱਗੇ ਰੱਖੀਏ, ਬਾਕੀ ਸਾਰਿਆਂ ਨੂੰ ਆਪਾਂ ਭੁੱਲ ਜਾਈਏ। ਸੋ ਮੇਰੇ ਵੀਰੋ, ਇੱਦਾਂ ਦੀਆਂ ਵੀਡੀਓ ਪਾ ਕੇ ਨਫ਼ਰਤ ਨਾ ਫੈਲਾਓ, ਜਦ ਕਿ ਇਹਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਇਹਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ, ਕਸੂਰ ਤੁਹਾਡਾ ਹੈ। ਤੁਸੀਂ ਬਾਬਾ ਵਡਭਾਗ ਸਿੰਘ ਦੇ ਜਾ ਰਹੇ ਹੋ, ਬਾਬਾ ਵਡਭਾਗ ਸਿੰਘ ਜੀ ਦਾ ਉਹਨਾਂ ਦਾ ਸਰੂਪ ਲਗਾਓ। ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ? ਇਦਾਂ ਦੀਆਂ ਵੀਡੀਓ ਪਾ ਕੇ ਨਫ਼ਰਤ ਨਾ ਫੈਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।